ਪਿੰਡ ਮੇਰਾ ਲੱਧੜਾਂ ਜੀ, ਤਹਿਸੀਲ samrala, ਜ਼ਿਲ੍ਹਾ ludhiana.
ਕੀ ਘਟਨਾ ਵਾਪਰੀ ਹੈ, ਕਦੋਂ ਦੀ ਘਟਨਾ?
ਇਹ ਘਟਨਾ ਜੀ, ਮੈਂ ਰਾਤ ਸਾਢੇ ਕੁ ਨੌ ਵਜੇ ਇੱਥੋਂ ਸਕੂਟਰੀ ਲੈ ਕੇ ਲੰਘਿਆ ਸੀਗਾ ਤੇ ਮੈਂ ਇਹ ਗੇਟ ਖੁੱਲ੍ਹੇ ਸੀ ਦਰਬਾਰ ਸਾਹਿਬ ਦੇ ਅੱਗੇ, ਤਾਂ ਇਹ ਗੇਟ ਅੱਠ ਕੁ ਵਜੇ ਨੂੰ ਬੰਦ ਕਰਕੇ ਬਾਬਾ ਜੀ ਜਿੰਦਾ ਲਾ ਦਿੰਦੇ ਨੇ। ਤੇ ਰਾਤ ਮੈਂ ਕਿਹਾ ਵੀ ਕਿਤੇ ਕੋਈ ਗੋਲਕ ਨਾਲ ਛੇੜਛਾੜ ਨਾ ਕਰਦੇ। ਮੈਂ ਅੰਮ੍ਰਿਤ ਅੰਮ੍ਰਿਤਪਾਲ ਨੂੰ ਫੋਨ ਕੀਤਾ ਵੀ ਇਹ ਕਹਿੰਦਾ ਮੈਂ ਸਮਰਾਲਿਆ ਵੀ ਉਹ ਸਫਾਈ ਕਰਦੇ ਨੇ ਅੰਦਰ। ਤੇ ਹੁਣ ਸਵੇਰੇ ਜਦੋਂ ਫ- ਇਹਨੇ ਮੈਨੂੰ ਫੋਨ ਕੀਤਾ ਵੀ ਇੱਥੇ ਤਾਂ ਬਾਈ ਬੇਅਦਬੀ ਹੋ ਗਈ। ਮੈਂ ਬੇਅਦਬੀ ਹੋਣ ਦੇ ਬਾਅਦ ਵੀ ਜੋਤ ਕੋਲੋਂ ਅੱਗ ਲੱਗ ਗਈ। ਪਹਿਲਾਂ ਤਾਂ ਇੱਥੇ ਜੋਤ ਸਾਰੀ ਰਾਤ ਜਗੀ ਕਿਵੇਂ? ਇਹ ਬਾਬੇ ਦਾ ਫਰਜ਼ ਸੀਗਾ ਬੁ- ਬੁਝਾਉਂਦਾ ਜੋਤ ਨੂੰ, ਜੇ ਜੋਤ ਜਗਦੀ ਰਾਤ ਨੂੰ ਬੁਝਾ ਕੇ ਪੈਂਦਾ, ਉਹਨੂੰ ਪਤਾ ਸੀਗਾ ਵੀ ਰਾਤ ਨੂੰ ਜੋਤ ਨਾਲ ਅੱਗ ਵੀ ਲੱਗ ਸਕਦੀ ਆ। ਇਹ ਜਦੋਂ ਅੱਗ ਲੱਗੀ ਆ, ਹੁਣ ਬੀਬੀ ਨੇ ਬੀਬੀ ਦੱਸਣ ਵੇ ਵੀ ਕੱਲ੍ਹ ਸ਼ਾਮ ਦੀ ਅੱਗ ਲੱਗੀ ਆ ਚਾਰ ਪੰਜ ਵਜੇ ਦੀ। ਜਿਹੜਾ ਗ- ਪਾਠੀ ਸਿੰਘ ਆ ਉਹ ਕਹਿੰਦਾ ਸਵੇਰੇ ਲੱਗੀ ਆ, ਹਿੰਮਤ ਸਿੰਘ ਨੇ ਵੀ ਕਹਿਤਾ ਵੀ ਸ਼ਾਮ ਲੱਗੀ ਹੋਈ ਆ। ਇਹਨਾਂ ਸਾਰਿਆਂ ਨੇ ਸਬੂਤ ਮਟੇ ਨੇ ਇੱਥੋਂ ਚੱਕ ਕੇ। ਇੱਥੇ ਗੁਟਕਾ ਸਾਹਿਬ ਵੀ ਪਏ ਹੁੰਦੇ ਸੀਗੇ, ਬੱਚੇ ਪਾਠ ਕਰਕੇ ਰੱਖਦੇ, ਬੀਬੀਆਂ ਰੱਖ ਦਿੰਦੀਆਂ ਕਈ ਵਾਰੀ, ਤੇ ਸ਼ਾਸਤਰ ਵੀ ਪਏ ਸੀਗੇ। ਠੀਕ ਆ ਜੀ। ਇਹ ਜਿਹੜੀ ਘੋੜੀ ਸੀਗੀ ਡੀਵੀਆਰ ਨੂੰ ਲਾਈ ਹੋਈ ਆ, ਉਹ ਆਹ ਖੂੰਜੇ ਖੜੀ ਹੁੰਦੀ ਉਰਲੇ ਪਾਸੇ। ਇਹ ਘੋੜੀ ਆਮ ਨਹੀਂ ਚੱਕ ਸਕਦਾ ਬੰਦਾ, ਦੋ ਤਿੰਨ ਬੰਦੇ ਚੱਕੀ ਆ। ਚੱਕ ਕੇ ਇਹਨਾਂ ਨੇ ਘੋੜੀ ਉੱਥੇ ਡੀਵੀਆਰ ਨਾਲ ਛੇੜਛਾੜ ਕਰਕੇ ਸਾਰੇ ਸਬੂਤ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਇਹ ਸਾਰੇ ਬਾਹਰਲੇ ਬੰਦੇ ਨੇ ਜਿਹੜੇ ਜਗਜੀਤ ਸਿੰਘ ਮੁੱਤੇ ਤੇ ਹਿੰਮਤ ਸਿੰਘ ਲੁਧਿਆਣੇ ਤੋਂ, ਤੇ ਇਹਨਾਂ ਨੇ ਆ ਕੇ ਖੁਰਦ-ਬੁਰਦ ਕੀਤੇ ਨੇ ਸਬੂਤ, ਥਾਂ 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 ਸਮਾਨ ਖੜਾ, ਤਿੰਨ ਹਿੱਸਿਆਂ 'ਚ ਭਾਗ ਵੰਡਤਾ ਸਮਾਨ ਇਹਨਾਂ ਨੇ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਸਾਰੇ ਨਗਰ ਵੱਲੋਂ ਵੀ ਇਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਪਰਚਾ ਕੀਤਾ ਜਾਵੇ ਤੇ ਇਹਨਾਂ ਨਾਲ ਜੋ ਇਹਨਾਂ ਨੇ ਮਹਾਰਾਜ ਦੀ ਬੇਅਦਬੀ ਕਰਵਾਈ ਆ ਜਾਂ ਕੀਤੀ ਆ, ਇਹਨਾਂ ਸਾਨੂੰ ਇਨਸਾਫ ਦਿਵਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਮ ਭਾਈ ਕਿੰਗੀ ਸਿੰਘ ਹੈ। ਮੈਂ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਬਤੌਰੇ ਮੁੱਖ ਗ੍ਰੰਥੀ ਸੇਵਾ ਨਿਭਾ ਰਿਹਾ। ਅੱਜ ਸਵੇਰੇ ਸਾਨੂੰ ਤਕਰੀਬਨ ਅੱਠ ਕੁ ਵਜੇ ਫੋਨ ਆਇਆ ਕਿ ਗੁਰਦੁ- ਅਹ ਪਿੰਡ ਲੱਧੜਾਂ ਵਿਖੇ gurdwara sahib ਵਿਖੇ ਕੁਝ ਬੇਅਦਬੀ ਹੋ ਗਈ ਹੈ। ਸੋ ਅਸੀਂ gurdwara sahib ਦੇ ਮੈਨੇਜਰ ਸਰਦਾਰ ਨਰਿੰਦਰ ਸਿੰਘ ਜੀ, ਰਿਕਾਰਡ ਕੀਪਰ ਗੁਰਜੋਤ ਸਿੰਘ ਅਤੇ ਹੋਰ ਵੀ ਨਾਲ ਸਿੰਘ ਗਿਆਨੀ ਮਨਜੋਤ ਸਿੰਘ ਜੀ, ਗ੍ਰੰਥੀ ਸਿੰਘ ਅਤੇ ਦਾਸ ਇੱਥੇ ਪਹੁੰਚੇ ਹਾਂ। ਅੱਗੇ ਇੱਥੇ ਸੰਗਤ ਖੜ੍ਹੀ ਸੀ। ਜਦੋਂ ਅਸੀਂ ਅੰਦਰ ਜਾ ਕੇ ਵੇਖਿਆ ਤੇ ਉੱਥੇ ਜਿੱਥੇ ਜੋਤ ਲਾਉਂਦੇ ਨੇ ਉੱਥੇ ਇੱਕ ਆਲ੍ਹਣਾ ਜਿਹਾ ਬਣਾਇਆ, ਉੱਥੇ ਮਤਲਬ ਕਿਤੇ ਕਹਿੰਦੇ ਆ ਜੀ ਰਾਤ ਨੂੰ ਅੱਗ ਲੱਗ ਗਈ ਹੈ, ਜਿਹਦੇ ਨਾਲ ਉੱਥੇ ਜਿਹੜਾ ਰੱਖਿਆ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਉਹਦੇ ਨਾਲ ਨਾਲ ਥੱਲੇ ਜਿਹੜੇ ਮੈਟ ਵਿਛੇ ਸੀ ਗੁਰੂ ਘਰ ਦੇ ਨਾਲ, ਕਿਉਂਕਿ ਤਕਰੀਬਨ ਅੱਠ ਦਸ ਫੁੱਟ ਦੂਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਤੇ ਉਹ ਸਾਰੇ ਮੈਟ ਵੀ ਉੱਥੇ ਜਲ ਗਏ। ਉਪਰੰਤ ਅਸੀਂ ਸਭ ਕੁਝ ਚੈੱਕ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਂ ਗੁਟਕਾ ਸਾਹਿਬ ਦੀ ਕੋਈ ਬੇਅਦਬੀ ਨਹੀਂ ਹੋਈ। ਹਾਂ, ਗੁਰੂ ਘਰ ਦੀ ਉੱਥੇ ਜਿਹੜਾ ਕਹੀਏ ਕਿ ਅੱਗ ਲੱਗਣ ਨਾਲ ਨੁਕਸਾਨ ਹੋਇਆ। ਪਰ ਇਹਦਾ ਜਿਹੜਾ ਕਾਰਨ ਹੈ, ਉਹ ਕਾਰਨ ਅਸੀਂ ਇਹ ਵੇਖਿਆ ਸੰਗਤਾਂ ਦੇ ਵਿੱਚ ਕਿ ਇੱਥੇ ਦੋ ਪਾਰਟੀਆਂ ਨੇ, ਇਹਨਾਂ ਦਾ ਆਪਸ ਵਿੱਚ ਬੜਾ ਰੌਲਾ ਹੈ। ਇਹ ਦੋਵੇਂ ਜਿਵੇਂ ਕਹਿ ਦਈਏ ਸਿੱਧਾ ਅਸੀਂ ਕਹੀਏ ਨਿਕੰਮੀਆਂ ਨੇ ਦੋਵੇਂ। ਇਹ ਇੱਕ ਦੂਜੇ ਦੇ ਵਿਰੁੱਧ ਇੱਥੇ ਬੋਲਦੇ ਨੇ, ਇੱਕ ਦੂਜੇ ਨਾਲ ਇਹ ਖਹਿਬਾਜ਼ੀ ਇਹਨਾਂ ਦੀ, ਜਿਸ ਕਰਕੇ ਗੁਰੂ ਘਰ ਦੇ ਨੁਕਸਾਨ ਹੋ ਰਿਹਾ। ਗ੍ਰੰਥੀ ਸਿੰਘ ਵੀ ਜਿਹੜਾ ਇਹਨਾਂ ਨੇ ਰੱਖਿਆ, ਉਹਨੂੰ ਵੀ ਕੋਈ ਇੱਧਰ ਦਾ ਪਤਾ ਹੈ ਨਹੀਂ। ਉਹ ਕਹਿੰਦਾ ਮੈਂ ਟਕਸਾਲ ਚੋਂ ਪੜ੍ਹਿਆ, ਪਰ ਉਹਨੂੰ ਇਹ ਟਕਸਾਲ ਦੇ ਨਾਮ ਦੀ ਨੇੜੇ ਨਹੀਂ ਗਿਆ ਉਹ, ਬਸ ਨਾਮ ਹੀ ਕਹਿੰਦਾ, ਪਰ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਹੈ ਕਿ ਭਾਈ ਹੋਇਆ ਕੀ ਹੈ। ਜਿਹੜੀ ਗੱਲ ਕਹਿੰਦੇ ਆ, ਕਹਿੰਦਾ ਮੇਰੇ ਮੈਨੂੰ ਨਹੀਂ ਪਤਾ ਜੀ। ਜਿਹੜੀ ਗੱਲ ਨੂੰ ਪੁੱਛਦੇ ਆ, ਉਹ ਕਹਿੰਦਾ ਜੀ ਮੇਰੇ ਪਹਿਲੇ ਹੋਇਆ। ਕੁਝ ਇੱਥੇ ਪੋਥੀਆਂ ਰੱਖੀਆਂ ਨੇ ਜਿਨ੍ਹਾਂ ਤੇ ਇਹਨਾਂ ਨੇ ਆਪਣੇ ਲਿਖੇ ਹੋਇਆ, ਪਤਾ ਨਹੀਂ ਕੀ ਕੀ ਲਿਖਿਆ ਹੋਇਆ, ਤੇ ਉਹ ਵੀ ਅਸੀਂ ਦੇਖਿਆ। ਤੇ ਇੱਥੇ ਜਿਹੜੀ ਹਾਲਤ ਆ ਉਹ ਇਹ ਆ ਕਿ ਸਾਨੂੰ ਚ- ਇੱਥੇ ਚਾਹੀਦਾ ਵਾ, ਅਸੀਂ ਅਕਾਲ ਤਖਤ ਸਾਹਿਬ ਤੇ ਸਾਰੀ ਰਿਪੋਰਟ ਤਿਆਰ ਕਰਕੇ ਭੇਜ ਰਹੇ ਹਾਂ। ਫਿਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਹਦੇ ਉੱਪਰ ਫੁੱਲ ਚੜਾਏ ਜਾਣਗੇ। ਦੋਨਾਂ ਪਾਰਟੀਆਂ ਇਸ ਚੀਜ਼ ਤੇ ਸਹਿਮਤ ਹੋਈਆਂ ਨੇ ਤੇ ਇੱਥੇ ਪ੍ਰਸ਼ਾਸਨ ਵੀ ਆਇਆ ਸੀ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉਂਝ ਹੀ ਕਰਾਂਗੇ ਜੀ।
ਇਹ ਨਾ ਜੀ ਲੱਧੜਾਂ ਪਿੰਡ ਪੈਂਦਾ samrala ਤਹਿਸੀਲ ਦੇ ਵਿੱਚ। ਅੱਜ ਜਿਹੜਾ ਸਾਡੇ ਧਿਆਨ ਦੇ ਵਿੱਚ ਸਰ ਗੁਰਪ੍ਰੀਤ ਸਿੰਘ ਹੋਰੀ ਤੇ ਸਰ ਸੁਖਵਿੰਦਰ ਸਿੰਘ ਹੋਰੀ ਜਿਹੜੇ ਸਾਡੇ ਆ ਨਿਹੰਗ ਜਥੇਬੰਦੀਆਂ ਦੇ ਅਹੁਦੇਦਾਰ ਨੇ ਸਮਰਾਲੇ ਤੋਂ, ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ। ਮੈਂ ਤੇ ਮੇਰੀ ਜਿਹੜੀ ਐਸਐਚਓ samrala ਤੇ ਐਸਐਚਓ ਮਾਛੀਵਾੜਾ ਜਿਹੜਾ ਮੌਕੇ ਤੇ ਆਏ ਆ। ਇਹ ਜਿਹੜਾ ਜਿੱਥੇ ਮਹਾਰਾਜ ਦੇ ਪ੍ਰਕਾਸ਼ ਦੇ ਬੈਕ ਸਾਈਡ ਤੇ ਜਿਹੜੀ ਪਿਛਲੇ ਪਾਸੇ ਜੋਤ ਜਗਾਉਂਦੇ ਹੁੰਦੇ ਆ, ਉਸ ਜੋਤ ਦੇ ਨਾਲ ਕੋਈ ਉੱਥੇ ਜਿਹੜਾ ਅੰਦਰ ਮਟੀਰੀਅਲ ਆ ਅਗਨੀ ਭੇਟ ਹੋਇਆ, ਥੋੜ੍ਹਾ ਬਹੁਤਾ ਜਿਹੜਾ ਲੱਕੜ ਦਾ ਸਮਾਨ ਵੀ ਸੀ ਜਾਂ ਥੱਲੇ ਮੈਟ ਵਗੈਰਾ। ਤੇ ਬਾਕੀ ਜਿਹੜੀ ਅਸੀਂ ਹੁਣ ਡੀਵੀਆਰ ਜਿਹੜਾ ਇੱਥੇ ਕੈਮਰੇ ਲੱਗੇ ਹੋਏ ਨਾ, ਬਿਲਕੁਲ ਡੀਵੀਆਰ ਅਸੀਂ ਕਬਜ਼ੇ 'ਚ ਲੈ ਲਿਆ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਪਾਰਟੀ ਬਾਜੀ ਆ। ਦੋ ਪਾਰਟੀਆਂ ਜਿਹੜੀਆਂ ਪਹਿਲਾਂ ਆਲਰੇਡੀ ਚੱਲਦੀਆਂ, ਇੱਕ ਇਸ ਪਿੰਡ ਦੀ ਹੈ ਤੇ ਇੱਕ ਬਾਹਰਲੇ ਪਿੰਡਾਂ ਦੇ ਇੱਕ ਉਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ। ਇਹਦਾ ਕੇਸ ਵੀ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਚੱਲ ਰਿਹਾ। ਨਿਹੰਗ ਜਥੇਬੰਦੀਆਂ ਦੇ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ, ਜਿਹੜੀ sgpc ਕਮੇਟੀ ਦੇ ਜਿਹੜੇ ਮੈਨੇਜਰ ਸਾਹਿਬ ਤੇ ਹੈੱਡ ਗ੍ਰੰਥੀ ਕਟਾਣਾ ਸਾਹਿਬ ਤੋਂ ਨੇ, ਉਹ ਅਸੀਂ ਮੌਕੇ ਤੇ ਬੁਲਾ ਲਏ ਸੀ। ਉਹ ਸਾਰੀ ਆਪਣੀ ਪੜਤਾਲ ਜਿਹੜੀ ਪੜਤਾਲ ਕਰ ਰਹੇ ਆ ਇਸ ਗੱਲ ਦੀ। ਜੋ ਵੀ ਰਿਪੋਰਟ ਹੋਊਗੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਜਾਊਗੀ। ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਊਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਅਮਲ ਚ ਲਿਆਂਦੀ ਜਾਏਗੀ।
ਸਰ, ਗੱਲ ਕਰੀਏ, ਸੰਗਤ ਦਾ ਇਹ ਦੋਸ਼ ਹੈ ਵੀ ਅੱਗ ਜਿਹੜੀ ਕੱਲ੍ਹ ਦੀ ਲੱਗੀ ਸੀ, ਵੀ ਇਹ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ।
ਇਹ ਨਾ ਜੀ ਡੀਵੀਆਰ ਇਸੇ ਕਰਕੇ ਕਬਜ਼ੇ ਲੈ ਰਹੇ ਆ। ਡੀਵੀਆਰ ਬਿਲਕੁਲ ਕਲੀਅਰ ਹੋ ਜਾਊਗਾ ਅੱਗ ਕਦੋਂ ਲੱਗੀ ਹੈ।